ਮਸ਼ਹੂਰ ਬੋਲੀਆਂ ਵਾਲੇ Pal Singh Samaon ਦੇ ਵਿਆਹ ਨੇ ਪੂਰੇ ਪੰਜਾਬ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ, ਕਿਉਂਕਿ ਉਸ ਦਾ ਵਿਆਹ ਵਾ ਜਿਹੜਾ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਹਾਥੀਆਂ, ਘੋੜਿਆਂ, ਬੈਲ ਗੱਡੀਆਂ ਤੇ ਬਰਾਤ ਲੈ ਕੇ ਗਿਆ ਸੀ ਤੇ ਉਸ ਦੇ ਵਿਆਹ ਦੇ ਵਿੱਚ ਜਿਹੜਾ ਇਕੱਠ ਦੱਸਦਾ ਸੀ ਕਿ ਉਸ ਦਾ ਵਿਆਹ ਇੱਕ ਰਾਜੇ ਮਹਾਰਾਜੇ ਦੀ ਤਰ੍ਹਾਂ ਹੋਇਆ ਸੀ। ਤੇ ਉੱਥੇ ਹੀ ਉਸ ਦੇ ਵਿਆਹ ਨੇ ਸੋਸ਼ਲ ਮੀਡੀਆ ਤੇ ਅਜੇ ਤੱਕ ਵੀ ਤਹਿਲਕਾ ਮਚਾਇਆ ਹੋਇਆ ਹੈ ਤੇ ਲੋਕਾਂ ਦੇ ਵੱਲੋਂ Pal Samaon ਨੂੰ ਬਹੁਤ ਸਾਰਾ ਪਿਆਰ ਦਿੱਤਾ ਜਾ ਰਿਹਾ ਹੈ। ਹੁਣ ਵਿਆਹ ਦੀਆਂ ਸਾਰੀਆਂ ਰਸਮਾਂ ਤੇ ਰੀਤੀ ਰਿਵਾਜਾਂ ਤੋਂ ਬਾਅਦ Pal Singh Samaon ਖੁਦ Live ਆਇਆ ਹੈ। Live ਆਕੇ ਉਸਨੇ ਆਪਣੇ ਸਰੋਤਿਆਂ ਨੂੰ, ਆਪਣੇ ਫੈਨਸ ਨੂੰ, ਆਪਣੇ ਚਾਹਣ ਵਾਲਿਆਂ ਨੂੰ ਕਈ ਵੱਡੀਆਂ ਗੱਲਾਂ ਕਹਿ ਦਿੱਤੀਆਂ ਤੇ ਤੁਸੀਂ ਇਸ ਵੀਡੀਓ ਦੇ ਜ਼ਰੀਏ ਸੁਣ ਕੇ ਦੱਸਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ Pal Singh Samaon ਦਾ ਵਿਆਹ ਕਿਵੇਂ ਦਾ ਲੱਗਿਆ। ਤੇ ਹੁਣ ਦੇਖੋ ਤੁਸੀਂ ਉਹਨਾਂ ਦੀ ਇਹ ਪਿਆਰੀ ਵੀਡੀਓ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Pal Singh Samaon। ਅ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਿਆਹ ਦੇ ਵਿੱਚ ਬਹੁਤ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਪਹੁੰਚ ਕੇ ਮੇਰੇ ਵਿਆਹ ਨੂੰ ਬਹੁਤ ਖੂਬਸੂਰਤ ਬਣਾਇਆ। ਮੈਂ ਬੜਾ ਇਮੋਸ਼ਨਲ ਹਾਂ ਤੇ ਬੜਾ ਭਾਵੁਕ ਹਾਂ ਤੇ ਸੋਚਿਆ ਨਹੀਂ ਸੀ ਮੈਂ ਵੀ ਤੁਸੀਂ ਮੈਨੂੰ ਇੰਨਾ ਪਿਆਰ ਦੇਵੋਗੇ। ਪਤਾ ਨਹੀਂ ਹਨਾ ਕਿਵੇਂ ਤੁਸੀਂ ਸਾਰਾ ਕੁਝ ਕਰ ਗਏ, ਕਿੱਥੋਂ ਕੀ ਆ ਗਿਆ, ਅਹ ਕਿਸ ਤਰ੍ਹਾਂ ਤੁਸੀਂ ਪ੍ਰਬੰਧ ਕਰਿਆ। ਮੇਰੀਆਂ ਸਾਰੀਆਂ ਭੈਣਾਂ ਨੇ ਅਹ ਵਾਕਈ ਤੁਸੀਂ ਸਾਬਤ ਕਰਤਾ ਵੀ ਸਾਡਾ ਭਰਾ ਦਾ ਜਿਹੜਾ ਵਿਆਹ ਗਾ ਉਹ ਕਿਸ ਤਰ੍ਹਾਂ ਹੋਣਾ ਚਾਹੀਦਾ ਸੀ ਤੇ ਮੈਨੂੰ ਕੁਛ ਵੀ ਨਹੀਂ ਪਤਾ ਸੀ। ਤੋਂ ਸਾਰਿਆਂ ਦਾ, ਜਿੰਨੇ ਨੇ ਵੀ ਮੇਰੇ ਵਿਆਹ ਦੇ ਵਿੱਚ ਹਾਜ਼ਰੀ ਭਰੀ, ਰੌਣਕਾਂ ਲਾਈਆਂ, ਮੇਰੇ ਕਲਾਕਾਰ ਸਾਥੀ, ਅਹ ਮਹਾਨ ਹਸਤੀਆਂ ਸਾਰੀਆਂ ਤੇ ਦੂਰੋਂ ਨੇੜੇ ਮੇਰੇ ਰਿਸ਼ਤੇਦਾਰ, ਸਾਰੇ ਦੋਸਤ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਇੱਕ ਨਿਮਾਣੇ ਨੂੰ ਬਹੁਤ ਮਾਣ ਬਖਸ਼ਿਆ ਤੇ ਮੈਂ ਕਦੇ ਕਲਪਨਾ ਵੀ ਨਹੀਂ ਕਰੀ ਸੀ ਵੀ ਮੇਰਾ ਵਿਆਹ ਇਸ ਲੈਵਲ ਤੇ ਹੋਊਗਾ ਜਾਂ ਵੀ ਮੇਰੀਆਂ ਬਰਾਤਾਂ, ਮੇਰਾ ਅਹ ਮੇਰੇ ਕੋਲ ਸ਼ਬਦ ਨਹੀਂ। ਤੁਸੀਂ ਐਡਾ ਮਹਾਨ ਬਣਾਤਾ ਉਹਨੂੰ ਤੇ ਐਡਾ ਖੂਬਸੂਰਤ ਬਣਾਤਾ ਉਹਨੂੰ ਤੇ ਖਾਸ ਕਰਕੇ ਮੇਰੀਆਂ ਭੈਣਾਂ ਨੇ, ਜਿਨ੍ਹਾਂ ਨੇ ਅਹ ਪੂਰੇ ਰੀਤੀ ਰਿਵਾਜਾਂ ਦੇ ਨਾਲ ਤੇ ਉਸ ਅਹ ਵਿਆਹ ਨੂੰ ਪੂਰੀ ਦੁਨੀਆ ਦੇ ਵਿੱਚ ਫੇਮਸ ਕਰਿਆ। ਤੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੋਟ ਕੋਟ ਸ਼ੁਕਰਾਨਾ, ਜਿਨ੍ਹਾਂ ਦੀ ਅਪਾਰ ਕਿਰਪਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।